ਜੈ ਮੰਗਲਦੇਵ। ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਤੇ ਸ਼ੱਬਾ ਖੈਰ। ਅੱਜ ਮੰਗਲਵਾਰ ਦੀਆਂ ਸਾਰਿਆਂ ਨੂੰ ਹੀ ਵਧਾਈਆਂ। ਕਰਮਾਂ ਦੇ ਮੁਤਾਬਕ ਮੰਗਲਦੇਵ ਜੀ ਫਲ ਦਿੰਦੇ ਨੇ। ਕੋਈ ਵੀ ਗ੍ਰਹਿ ਜਿੱਦਾਂ ਦਾ ਬੰਦਾ ਬੰਦੇ ਦਾ ਸੁਭਾਅ ਹੁੰਦਾ ਹੈ, ਉੱਦਾਂ ਦਾ ਉਹਨੂੰ ਫਲ ਦਿੰਦੇ ਹੁੰਦੇ ਨੇ। ਮੰਗਲਦੇਵ ਨੂੰ ਮਨਾਉਣ ਲਈ ਬੇਈਮਾਨੀ, ਠੱਗੀ, ਚੋਰੀ ਸਭ ਛੱਡਣਾ ਚਾਹੀਦਾ ਹੈ ਤੇ ਰਹਿਮ ਕਰਨਾ ਚਾਹੀਦਾ ਹੈ, ਕਿਸੇ ਭੁੱਖੇ ਨੂੰ ਭੋਜਨ ਕਰਾਉਣਾ ਚਾਹੀਦਾ ਹੈ। ਮੰਗਲਦੇਵ ਜੀ ਬੰਦੇ ਦੀ ਹੱਡੀਆਂ 'ਤੇ ਅਸਰ ਪਾਉਂਦੇ ਨੇ। ਜਿਨ੍ਹਾਂ ਦੇ ਹੱਡ ਕਮਜ਼ੋਰ ਹੋਣ, ਉਹਨਾਂ ਦਾ ਮੰਗਲ ਕਮਜ਼ੋਰ ਹੁੰਦਾ ਹੈ। ਬੜੀ ਗੱਲ ਇਹ, ਜਿਹੜਾ ਚੰਦਰਮਾ ਹੁੰਦਾ ਹੈ ਉਹ ਬੰਦੇ ਦੇ ਦਿਮਾਗ ਨੂੰ ਠੰਡਾ ਕਰਦਾ ਹੈ ਤੇ ਮੰਗਲਦੇਵ ਜੀ ਗਰਮ ਕਰਦੇ ਨੇ। ਜਦੋਂ ਭੋਲੇਨਾਥ ਜੀ ਨੇ ਨੌ ਗ੍ਰਹਿ ਬਣਾਏ ਸੀਗੇ, ਚੰਦਰਮਾ, ਬੁੱਧ, ਸ਼ੁੱਕਰ, ਸ਼ਨੀ, ਮੰਗਲ, ਵੀਰ, ਸੂਰਯ, ਉਹਨਾਂ ਵਿੱਚੋਂ ਮੰਗਲ ਸੀ ਜਿਹੜਾ ਉਹ ਪਹਿਲਾਂ ਬਣਾਇਆ ਸੀਗਾ। ਇਹ ਵਿਸ਼ਨੂੰ ਭਗਵਾਨ ਦੇ ਵਿਰੁੱਧ ਵੀ ਹੁੰਦਾ ਹੈ, ਪਰ ਇਹ ਮੰਗਲ ਵੀ ਕਰਦਾ ਹੈ। ਇਹਨਾਂ ਦੀ ਜਿਹੜੀ ਸਵਾਰੀ ਹੈ ਉਹ ਬੱਕਰੀ ਹੈ। ਜਿਵੇਂ ਬੱਕਰੀ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਕਿੱਧਰ ਨੂੰ ਮੁੜ ਜਾਵੇ। ਤੇ ਮੰਗਲ ਜੀ ਦਾ ਜਿਹੜਾ ਨੱਗ ਹੁੰਦਾ ਹੈ ਉਹ ਹੁੰਦਾ ਹੈ ਮੂੰਗਾ। ਜਿਵੇਂ ਮੂੰਗੇ ਦੀ ਦਾਲ ਵੀ ਹੁੰਦੀ ਹੈ, ਇਹ ਕਈ ਤਰ੍ਹਾਂ ਦੇ ਹੁੰਦੇ ਨੇ ਮੂੰਗੇ। ਇਹ ਵੱਖ-ਵੱਖ ਸਾਈਜ਼ ਵਿੱਚ ਹੁੰਦੇ ਨੇ, ਜਿਵੇਂ ਗੋਲ ਹੋ ਗਿਆ, ਐਵੇਂ ਵੱਖ-ਵੱਖ ਹੁੰਦੇ ਨੇ। ਫੇਰ ਬੰਦੇ ਦਾ ਮੰਗਲ ਕਿੱਦਾਂ ਦਾ ਹੈ, ਜਿਵੇਂ ਕਿ ਪੰਜਾਹ ਪਰਸੈਂਟ ਸਹੀ ਹੈ ਜਾਂ ਪੱਚੀ ਪਰਸੈਂਟ ਸਹੀ ਹੈ ਜਾਂ ਪਚੱਤਰ ਪਰਸੈਂਟ ਸਹੀ ਹੈ, ਉਹ ਹਿਸਾਬ ਨਾਲ ਫਿਰ ਇਹ ਨੱਗ ਪਹਿਨੇ ਜਾਂਦੇ ਨੇ। ਮੂੰਗਾ ਹੁੰਦਾ ਜਿਹੜਾ ਮੰਗਲ ਕਰਨੇ ਵਾਲਾ, ਕੋਈ ਵੀ ਦੋਸ਼ ਨੂੰ ਚੱਕ ਦਿੰਦਾ ਹੈ। ਜੇ ਕਿਸੇ ਵਧੀਆ ਕਹਿ ਲਓ ਕਿ ਉਹਨੂੰ ਸ਼ੁੱਧਨੇ ਵਾਲਾ ਹੋਵੇ ਕੋਈ, ਮੰਤਰ ਲਾ ਕੇ ਜਾਂ ਹਵਨ ਵਗੈਰਾ ਕਰਕੇ, ਜਿਵੇਂ ਤਿੰਨੋਂ ਹੀ ਚੀਜ਼ਾਂ ਹੁੰਦੀਆਂ ਨੇ, ਹਵਨ, ਦਾਨ, ਸੇਵਾ ਤੇ ਮੰਤਰ, ਇਹ ਕਰਨੀਆਂ ਪੈਂਦੀਆਂ ਨੇ ਮੰਗਲਵਾਰ ਨੂੰ ਕਿਸੇ ਵੀ ਗ੍ਰਹਿ ਵਾਸਤੇ। ਜਿਹੜਾ ਮੰਗਲ ਆ, ਜਦੋਂ ਮੰਗਲ ਹੋ ਜਾਂਦਾ ਫਿਰ ਨੌਵੇਂ ਹੀ ਗ੍ਰਹਿ ਮੰਗਲ ਹੋ ਜਾਂਦੇ ਨੇ। ਸ਼ਨੀਦੇਵ ਵੀ ਮੰਗਲ ਹੋ ਜਾਂਦੇ ਨੇ, ਕਿਉਂਕਿ ਸਾਰਿਆਂ ਨਾਲੋਂ ਬੜਾ ਜਿਹੜਾ ਮੰਗਲ, ਜਿਹਦਾ ਮੰਗਲ ਨਹੀਂ ਹੈਗਾ ਉਹਦਾ ਤਾਂ ਫਿਰ ਬੇੜਾ ਗਰਕ ਸਮਝੋ। ਇਹ ਜਿਹੜੇ ਨੱਗ ਨੇ ਫਿਰ ਗੁਰਮੁਖ ਸਿੰਘ ਜੀ ਮੋਬਾਈਲ ਰਾਹੀਂ ਬੰਦੇ ਕੋਲ ਭੇਜਦੇ ਨੇ। ਮੋਬਾਈਲ 'ਚ ਫੋਟੋ ਹੁੰਦੀ ਹੈ ਅਤੇ ਉਹ ਫੋਟੋ ਨਾਲ ਹੀ ਬੰਦੇ 'ਤੇ ਅਸਰ ਹੁੰਦਾ ਹੈ, ਬੰਦਾ ਮਹਿਸੂਸ ਕਰਦਾ ਅਸਰ ਨੂੰ। ਇਹ ਸਾਰੇ ਹੀ ਗ੍ਰਹਿਾਂ ਦੇ ਇੱਦਾਂ ਹੁੰਦੇ ਨੇ। ਅਤੇ ਮੈਨੂੰ ਵੀ ਗੁਰਮੁਖ ਸਿੰਘ ਜੀਆਂ ਨੇ ਮੇਰੀ ਪ੍ਰੋਬਲਮ ਵਾਸਤੇ ਨਗ ਤੇ ਉਹਨਾਂ ਦੀ ਫੋਟੋਆਂ ਭੇਜੀ ਸੀਗੀ, ਤਿੰਨ ਚਾਰ ਗ੍ਰਹਿਾਂ ਦੀ ਪ੍ਰੋਬਲਮ ਸੀਗੀ ਮੈਨੂੰ ਤੇ ਉਹਨਾਂ ਨੇ ਭੇਜੀ ਸੀਗੀ ਤੇ ਮੈਂ ਉਹ ਆਪ ਸਾਕਸ਼ਾਤ ਮਹਿਸੂਸ ਕੀਤੇ ਨੇ। ਚੰਦਰਮਾ ਜੀਆਂ ਦਾ ਨਗ ਸੀਗਾ, mangaldev ਜੀ ਦਾ ਸੀਗਾ। ਤੇ ਕੋਈ ਵੀ ਵਿਅਕਤੀ ਜਿਹਨੂੰ ਪ੍ਰੋਬਲਮ ਹੋਵੇ ਉਹ ਅਜ਼ਮਾ ਕੇ ਦੇਖ ਸਕਦਾ ਹੈ। ਬਿਲਕੁਲ Free ਸੇਵਾ ਗੁਰਮੁਖ ਸਿੰਘ ਜੀ ਇਹ ਦੇ ਰਹੇ ਨੇ ਤੇ ਤੁਸੀਂ ਜਿਹਨੂੰ ਵੀ ਪ੍ਰੋਬਲਮ ਹੋਵੇ ਜ਼ਰੂਰ ਜ਼ਰੂਰ ਦੇਖੋ, ਜ਼ਰੂਰ ਜ਼ਰੂਰ ਅਜ਼ਮਾਓ। ਤੇ ਗੁਰਮੁਖ ਸਿੰਘ ਜੀ ਹੱਥ ਦੇਖ ਕੇ, ਮੱਥਾ ਦੇਖ ਕੇ ਜਾਂ ਕੋਈ ਅੰਗ ਹੋਵੇ ਉਹ ਦੇਖ ਕੇ ਬੰਦੇ ਦੇ ਦੁੱਖ ਸੁੱਖ ਦੱਸਦੇ ਨੇ। ਵੱਡੀ ਗੱਲ ਇਹ, ਉਹ ਦੁੱਖਾਂ ਦੇ ਨਾਲ ਕਿਵੇਂ ਉਹ ਦੁੱਖ ਹੱਲ ਕਰਨੇ ਨੇ, ਉਹ ਸੋਲਿਊਸ਼ਨ ਵੀ ਦੱਸਦੇ ਨੇ, ਹੱਲ ਦੱਸਦੇ ਨੇ। ਬਾਕੀ ਜਿਵੇਂ ਨੇ ਕਈ ਅੱਗੇ ਕੀ ਹੋਣਾ ਪ੍ਰੋਬਲਮ ਦੱਸ ਦਿੰਦੇ ਨੇ, ਪਰ ਫਿਰ ਪੈਸੇ ਮੰਗਦੇ ਨੇ ਵੀ ਸੋਲਿਊਸ਼ਨ ਲਈ। ਇੱਥੇ ਇੱਦਾਂ ਦੀ ਕੋਈ ਗੱਲ ਨਹੀਂ, ਤੁਹਾਨੂੰ ਪ੍ਰੋਬਲਮ ਦੱਸੀ ਜਾਏਗੀ ਜੇ ਕੋਈ ਹੋਵੇਗੀ ਤੇ ਉਹਦੇ ਨਾਲ ਮੇਨ ਤੁਹਾਨੂੰ ਚਾਲੀ ਦਿਨਾਂ ਵਿੱਚ ਸੋਲਿਊਸ਼ਨ ਕਰਕੇ ਦਿੱਤਾ ਜਾਵੇਗਾ। ਤੁਸੀਂ ਆਪ ਮਹਿਸੂਸ ਕਰੋਗੇ ਉਹਨੂੰ ਕਿ ਚਾਲੀ ਦਿਨ 'ਚ ਕੀ ਫਰਕ ਪਿਆ। ਤੇ ਗੁਰਮੁਖ ਸਿੰਘ ਜੀ ਜਿਹੜੇ ਸ਼ਨੀ ਮੰਦਿਰ ਦੇ ਪੁਜਾਰੀ ਨੇ, ਜੇ ਤੁਸੀਂ ਕਿਸੇ ਨੇ ਵੀ ਕੋਈ ਦਾਨ ਪੁੰਨ ਸੇਵਾ ਤੁਸੀਂ ਪਾਣੀ ਹੋਵੇ, ਇਹ ਇੱਥੇ ਲੰਗਰ 'ਚ ਭੰਡਾਰੇ ਵਿੱਚ ਲੱਗਦੀ ਹੈ। ਪੰਜ ਸੌ ਜਾਂ ਜਿੰਨੀ ਵੀ ਤੁਹਾਡੀ ਸ਼ਰਧਾ ਹੋਵੇ ਤੁਸੀਂ ਕਰਨਾ ਹੋਵੇ, ਤੁਸੀਂ ਕੋਈ ਹਵਨ ਕਰਾਉਣਾ ਹੋਵੇ, ਕੋਈ ਤੰਤਰ ਮੰਤਰ ਦਾ ਜਾਪ ਕਰਾਉਣਾ ਹੋਵੇ, ਉਹ ਵੀ ਗੁਰਮੁਖ ਸਿੰਘ ਜੀ ਕਰਾਉਂਦੇ ਨੇ। ਤੇ ਤੁਸੀਂ ਜਿਹੜਾ Account number description box ਵਿੱਚ ਦਿੱਤਾ ਹੁੰਦਾ ਹੈ ਉਹਦੇ 'ਤੇ ਸੇਵਾ ਪਾ ਸਕਦੇ ਹੋ ਤੇ ਲਾਭ ਉਠਾ ਸਕਦੇ ਹੋ। ਅਤੇ ਇਹ ਜਿਹੜਾ ਮੋਬਾਈਲ ਨੰਬਰ ਅਸੀਂ ਸਕਰੀਨ 'ਤੇ ਹਰ ਟਾਈਮ ਸ਼ੋਅ ਕਰਦੇ ਹਾਂ ਤੇ ਡਿਸਕ੍ਰਿਪਸ਼ਨ ਬਾਕਸ ਵਿੱਚ ਵੀ ਲਿਖਿਆ ਹੁੰਦਾ ਹੈ, ਇਹ ਅਠਾਰਾਂ ਘੰਟੇ ਓਪਨ ਖੁੱਲ੍ਹਾ ਰਹਿੰਦਾ ਹੈ, ਬਾਕੀ ਛੇ ਘੰਟੇ ਬੰਦ ਰਹਿੰਦਾ ਹੈ। ਜੇ ਕਿਸੇ ਦਾ ਨਾ ਲੱਗੇ ਉਸ ਟਾਈਮ, ਤੁਸੀਂ ਦੁਬਾਰਾ ਜ਼ਰੂਰ ਕੋਸ਼ਿਸ਼ ਕਰੋ। ਇਹ ਨੰਬਰ ਆਏ ਨਹੀਂ ਕਿ ਤੁਹਾਡਾ ਲੱਗੇਗਾ ਨਹੀਂ, ਇਹ ਤੁਹਾਡਾ ਨੰਬਰ ਜ਼ਰੂਰ ਲੱਗੇਗਾ ਤੇ ਨੰਬਰ ਚਾਲੂ ਰਹਿੰਦਾ ਹੈ। ਤੁਸੀਂ ਅਜ਼ਮਾ ਕੇ ਦੇਖੋ, ਕਰਕੇ ਦੇਖੋ, ਤੁਹਾਡੀ ਪ੍ਰੋਬਲਮ ਦਾ ਹੱਲ ਜ਼ਰੂਰ ਨਿਕਲੇਗਾ। ਤੇ ਚਲੋ ਜੀ, ਹੁਣ ਸਮਾਪਤੀ ਕਰਦੇ ਹਾਂ ਜੀ। ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਇੱਕ ਵਾਰੀ ਫੇਰ ਸਤਿ ਸ਼੍ਰੀ ਅਕਾਲ, ਨਮਸਕਾਰ, ਸ਼ੱਬਾ ਖੈਰ, ਜੈ mangaldev।